ਉਹੀ ਕਹਿੰਦੇ ਵੀ ਜਿਹੜੀ ਤੁਸੀਂ ਉਦਘਾਟਨ ਕਰਕੇ ਸਾਨੂੰ ਬਿਲਡਿੰਗ ਤਾਂ ਦਿਖਾਓ ਕਿੱਥੇ ਬਣੀ ਆ, ਕਿਹਨੇ ਬਣਾਈ ਆ। ਕਿ ਮੈਂ ਵੀ ਆਖਿਆ ਮੈਂ ਉਦਘਾਟਨ ਕਰਦੇ, ਕਹਿੰਦਾ ਮੈਂ ਕਿਹਾ ਕੋਈ ਚੱਲ ਸਕੂਲ ਨੂੰ ਹੋ ਸਕਦਾ ਵੀਹ ਪੰਜਾਹ ਲੱਖ ਰੁਪਈਆ ਦੇ ਕੇ ਜਾਣ। ਇਹ ਤਾਂ ਬਾਅਦ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਪੁਰਾਣਾ ਉਹਨਾਂ ਦੇ ਉਦਘਾਟਨ ਕਰ ਗਏ।
ਤਰੇੜਾਂ ਵਾਲੇ ਕਮਰਿਆਂ ਦਾ ਉਦਘਾਟਨ ਕਰ ਗਏ ਨੇ MLA ਪੁੱਚੋ। ਜਿਹੜੇ ਇਹਨਾਂ ਨੇ ਉਦਘਾਟਨ ਕੀਤਾ, ਜਿਹੜਾ ਲਿਖਿਆ ਕਿ ਆਧੁਨਿਕ ਕਲਾਸਰੂਮ ਸਮਰਪਿਤ ਕੀਤਾ, ਇਹ ਜਿਹੜੇ ਕਲਾਸਰੂਮ ਇਹ ਕਦੋਂ ਬਣੇ ਹੋਏ?
ਇਹ ਕਲਾਸਰੂਮ ਬਣੇ ਜੀ ਦੋ ਹਜ਼ਾਰ ਬਾਈ ਚ, ਤੇਈ ਚ, ਬਾਈ ਤੇਈ ਚ ਬਣੇ ਹੋਏ ਆ।
ਬਾਈ ਦੇ ਵਿੱਚ ਜਦੋਂ ਮਤਲਬ ਸਰਕਾਰ ਹੈ ਨਹੀਂ ਸੀ ਆਮ।
ਸਰਕਾਰ ਹੈ ਨਹੀਂ ਸੀ ਆਮ ਆਦਮੀ ਪਾਰਟੀ ਦੀ, MP ਕੋਟੇ 'ਚੋਂ ਬਣੇ ਹੋਏ ਆ। ਪਰ ਜੇ ਇਹ ਕਹਿੰਦੇ ਆ ਵੀ ਇਹ ਕਲਾਸਰੂਮ ਸਾਡੀ ਸਰਕਾਰ 'ਚ ਬਣੇ ਆ ਜਾਂ ਸਾਡੇ ਅਸੀਂ ਪੈਸਾ ਦਿੱਤਾ, ਉਹ ਸਾਨੂੰ ਰਿਕਾਰਡ ਦਿਖਾਇਆ ਜਾਵੇ।
ਆ ਬਾਪੂ ਜੀ, ਕਿੱਥੇ ਨੇ ਕਮਰੇ ਜਿਹੜੇ ਪਾ ਕੇ ਗਏ ਨੇ ਨਵੇਂ?
ਇਹਨਾਂ ਨੇ ਇੱਕ ਇੱਟ ਵੀ ਨਹੀਂ ਲਾਈ ਤੇ ਕਿੱਥੇ ਤੇ ਕਮਰਾ ਕਰਦੇ ਨੇ।
ਐਟ ਵੀ ਨਹੀਂ ਲਈ ਤੇ ਪੱਥਰ ਤਾਂ ਲੱਗਿਆ ਨਹੀਂ, ਪੱਥਰ
ਇੱਕ ਇੱਟ ਵੀ, ਇੱਕ ਪੱਥਰ ਤਾਂ ਨੀਂਹ ਪੱਥਰ ਹੀ ਲਾ ਕੇ ਇਕੱਲਾ।
ਪਲਾਸਟਰ ਪਲੂਸਟਰ ਤਾਂ ਨਹੀਂ ਕਰਾਇਆ ਕਮਰਿਆਂ ਨੂੰ ਅੰਦਰੋਂ
ਬਾਬੂ ਜੀ ਡੱਕਾ ਵੀ ਸਾਰਾ ਕੁਝ ਕੰਪਲੀਟ ਕਰਾਇਆ, ਪੱਥਰ ਵੀ ਬਕਾਇਦਾ ਆਪਾਂ ਲਵਾਇਆ।
ਹੈ?
ਕਰੰਡੀ ਵੀ ਨਹੀਂ ਲੈ ਕੇ ਆਇਆ ਮਿਸਤਰੀ ਇੱਥੇ ਝੋਲੇ ਸਕੂਲ 'ਚ ਵੀ ਕਿਤੇ ਦਿਹਾੜੀ ਤੇ ਊਂ ਵੀ ਬੁਲਾ ਲੈਣਾ ਮਿਸਤਰੀ, ਕਰੰਡੀ ਵੀ ਨਹੀਂ ਲੈ ਕੇ ਆਇਆ, ਉਦਘਾਟਨ ਹੋ ਗਿਆ।
ਠੀਕ ਹੈ, ਉਦਘਾਟਨ ਹੋ ਗਿਆ।
ਸਾਨੂੰ ਖੁਸ਼ੀ ਹੋਈ ਸੀ ਵੀ ਚਲੋ ਸਾਡੇ ਪਿੰਡ 'ਚ MLA ਸਾਹਿਬ ਆਏ ਆ ਤੇ ਸਾਡੇ ਸਕੂਲ ਨੂੰ ਕੋਈ ਦਸ ਵੀਹ ਪੰਜਾਹ ਲੱਖ ਰੁਪਈਆ ਗ੍ਰਾਂਟ ਦੇ ਕੇ ਜਾਣਗੇ। ਪਰ ਜਦੋਂ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਜਿਹੜੇ ਦਾ ਉਦਘਾਟਨ ਕਰੀ ਜਾ ਰਹੇ ਆ, ਇਹ ਸਾਰਾ ਹੀ ਬੀਬਾ ਹਰਸਿਮਰਤ ਕੌਰ ਦੇ MP ਕੋਟੇ 'ਚ ਬਣੇ ਹੋਏ ਆ ਬਿਲਡਿੰਗ। ਸਾਡੇ ਪਿੰਡ 'ਚ ਇੱਕ ਇੱਟ ਵੀ ਲੱਗੀ ਹੋਵੇ ਇਹਨਾਂ ਦੀ ਸਰਕਾਰ ਦੀ, ਅਸੀਂ ਸਾਰੇ ਪਿੰਡ ਦੇਣਦਾਰ ਆਂ।
ਕਿ ਤੁਹਾਡੇ ਕੋਲੇ ਕੋਈ ਉਹਦਾ ਸਬੂਤ ਜਾਂ ਕੋਈ ਹੈਗਾ ਕਿੱਥੋਂ ਪੈਸਾ ਲੱਗਿਆ?
ਹੈਗਾ ਜੀ। ਹਾਂਜੀ, MP ਲੈਂਡ ਚੋਂ ਲਾਇਆ ਸੀ, ਜਿਹੜਾ ਕੁਛ ਘੱਟ ਗਿਆ ਸੀ ਪੈਸਾ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਕੁਛ ਉਹਦੇ ਚੋਂ ਲਾਇਆ। ਇੱਕ ਛੋਟਾ ਜਿਹਾ ਸੀ ਅੱਠ ਫੁੱਟ ਵਿੱਚ ਜਗ੍ਹਾ ਰਹਿੰਦੀ ਸੀਗੀ, ਉਹ ਅਸੀਂ ਪੰਚਾਇਤ ਫੰਡ ਚ ਲਾਈ ਹੈ, ਤਿੰਨ ਥਾਂ ਅਸੀਂ ਗ੍ਰਾਂਟ ਲਾਈ।
ਤੁਹਾਡੇ ਕੋਲ ਸਾਰੇ ਹੈਗੇ ਸਬੂਤ?
ਹਾਂਜੀ ਹਾਂ।
ਕਿ ਉਦਘਾਟਨ ਤੁਹਾਡੇ ਪਿੰਡ ਹੋਇਆ ਸਕੂਲ, ਕਮਰੇ ਕਿਹੜੇ ਨਵੇਂ ਪਾਏ ਨੇ, ਕਿੱਥੇ ਨੇ ਕਮਰੇ ਉਹ?
ਇਹਨਾਂ ਨੇ ਤਾਂ ਬ- ਬ- ਲਾਇਆ ਹੀ ਨਹੀਂ, ਪੈਸਾ ਹੀ ਨਹੀਂ ਆਇਆ ਇਹਨਾਂ ਨੇ। ਕ- ਕਿਹੜੇ ਕਮਰੇ ਪਾਉਣੇ ਸੀ? ਇਹਦਾ ਦੋ ਹਜ਼ਾਰ ਬਾਈ ਦੀ ਬਿਲਡਿੰਗ ਬਣੀ ਹੋਈ ਆ ਇਹ, ਉਹ ਤਾਂ ਚੱਕ ਕੇ ਇਹ ਉਦਘਾਟਨ ਕਰ ਗਏ ਆ ਕੱਲ, ਉਹਦੇ ਪੱਥਰ ਲਾ ਗਏ ਜੀ।
ਪੱਥਰ ਲਾ ਕੇ ਉੱਤੇ ਉਹਦੇ।
ਫਿਰ ਬਾਹਰ ਵੀ ਨਹੀਂ ਪੱਥਰ ਲਾਇਆ, ਕੰਧਾਂ ਤੇ ਬਾਹਰ ਪੱਥਰ ਲੱਗੇ ਹੋਏ ਆ ਜਿਹੜੇ ਮ, ਕੋਟੇ ਦੇ ਪੈਸੇ ਆਏ ਹੋਏ ਆ ਪਹਿਲਾਂ MP ਕੋਟੇ ਦੇ। ਇਹਨਾਂ ਨੇ ਅੰਦਰ ਬਾਹਰ ਕਾਹਤੋਂ ਲਾਇਆ? ਬਾਹਰ ਲਾ ਦਿੰਦੇ ਜੇ ਇਹਨਾਂ ਦਾ ਪੈਸਾ ਸੀਗਾ ਤਾਂ।
ਮਤਲਬ ਇਸ ਇਹਨਾਂ ਜਿਹੜਾ ਵਿਕਾਸ ਹੋਇਆ ਉਹਦਾ ਨੀਂਹ ਪੱਥਰ ਪਹਿਲਾਂ ਲੱਗੇ ਹੋਏ ਆ,
ਲੱਗੇ ਹੋਏ ਆ ਜੀ ਬਾਹਰ ਬਕਾਇਦਾ, ਵੇਖ ਲਓ ਤਿੰਨ ਤਿੰਨ ਨਹੀਂ ਪੱਥਰ ਲੱਗੇ।
ਹਾਂ, ਇਹ ਅੰਦਰ ਨਵਾਂ ਲਾ ਗਏ ਉਹਦਾ ਆਪਦਾ।
ਇਹ ਬ- ਤਾਂ ਹੀ ਤਾਂ ਬਾਹਰ ਨਹੀਂ ਲਾਇਆ ਜਿਹਨਾਂ ਦਾ ਬ- ਲੋਕਾਂ ਨੂੰ ਜ਼ਾਹਰ ਹੋ ਜਾਊਗਾ, ਚੱਕ ਕੇ ਅੰਦਰ ਨਹੀਂ ਪੱਥਰ ਲਾ ਗਏ ਜੀ ਇਹ। ਉਹਦੇ ਬਰਾਬਰ ਲਾਉਂਦੇ ਜੇ ਇਹਨਾਂ ਦਾ ਪੈਸਾ ਆਇਆ ਸੀ ਤਾਂ ਕੋਈ।
ਬੱਚਿਆਂ ਦੇ ਇੱਥੇ ਪਾਣੀ ਪੀਣ ਦਾ ਪ੍ਰਬੰਧ ਹੈ ਨਹੀਂ, ਘਰਾਂ 'ਚੋਂ ਲੈ ਕੇ ਆਉਂਦੇ ਆ ਤੇ ਗਰੀਬਾਂ ਦੀ ਇੱਥੇ ਬੱਚੇ ਪੜ੍ਹਦੇ ਆ।
ਠੀਕ ਹੈ,
ਜਿਹੜੇ ਕਿ ਇੱਥੇ ਫੋਟੋਆਂ ਕਰਾਈ ਗਏ ਆ ਨਾਲ MLA ਦੇ, ਉਹਨਾਂ ਦਾ ਇੱਥੇ ਕੋਈ ਬੱਚਾ ਵੀ ਨਹੀਂ ਪੜ੍ਹਦਾ।
ਇਹ ਤਾਂ ਜੀ ਮਤਲਬ ਇੱਟਾਂ ਵੀ ਪੱਟ ਕੇ ਇੱਕ ਕੰਧ ਦੀਆਂ ਜੀ ਇਹਨਾਂ ਨੇ ਲਾਈਆਂ, ਮਤਲਬ ਚਾਦਰਾਂ ਪਾਈਆਂ ਪਈਆਂ ਉੱਥੇ ਰੋਟੀ ਟੁੱਕ ਪਕਾਉਣ ਵਾਸਤੇ, ਉਹ ਵੀ ਨਹੀਂ ਪੈਸੇ ਦੇ ਸਕੇ।
ਅਸੀਂ ਡੱਗੀ ਪੱਟੀ ਆ ਘੱਟ ਘੱਟੋ ਘੱਟ ਪੱਚੀ ਫੁੱਟ ਡੂੰਘੀ ਬੱਚਿਆਂ ਵਾਸਤੇ, ਵਿੱਚ ਪਾਣੀ ਕੱਸੀ ਦਾ ਪੈ ਕੇ ਵੀ ਚੱਲ ਆਰਓ ਹੋ ਕੇ ਗਾਂਹ ਟੱਪ ਜੂਗਾ। ਉਹ ਮੋਟਰ ਖਰਾਬ ਹੋ ਗਈ, ਪਤਾ ਨਹੀਂ ਸਾਲ ਹੋ ਗਿਆ, ਪਤਾ ਨਹੀਂ ਛੇ ਮਹੀਨੇ, ਜਵਾਕ ਵਿਚਾਰੇ ਬੋਤਲਾਂ ਲਿਆਉਂਦੇ ਆ ਚੱਕ ਚੱਕ ਘਰੋਂ, ਬੁਰਾ ਹਾਲ ਆ ਪਾਣੀ ਦਾ। ਤਿੰਨ ਹਜ਼ਾਰ ਰੁਪਇਆ ਮੋਟਰ ਤੇ ਨਹੀਂ ਲਾਇਆ ਇਹਨਾਂ ਨੇ।
ਪਾਣੀ ਹੈ ਨਹੀਂ ਸਕੂਲ ਚ ਮਤਲਬ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈ, ਜਿਸ ਦੇ ਤਹਿਤ ਵੱਖੋ-ਵੱਖ ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨ ਕੀਤੇ ਜਾ ਰਹੇ ਆ। ਕਿਤੇ ਚਾਰ ਦੀਵਾਰੀ ਦਾ ਉਦਘਾਟਨ, ਕਿਤੇ ਪਖਾਨਿਆਂ ਦੇ ਉਦਘਾਟਨ ਵੀ ਹੋ ਰਹੇ ਸੀਗੇ ਤੇ ਕਿਤੇ ਕਲਾਸਰੂਮਾਂ ਦੇ ਉਦਘਾਟਨ। ਪਰ ਅਸੀਂ ਇਸ ਵਕਤ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਕੋਠੇ ਨਾਥੀਆਣਾ, ਜਿੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਖੜੇ ਹਾਂ। ਉੱਥੇ ਇੱਕ ਨੀਂਹ ਪੱਥਰ ਦਿਖਾਉਂਦੇ ਆ ਕਿ ਜਿਹੜਾ ਸੋਲਾਂ ਚਾਰ, ਜਦੋਂ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ ਹੁਣ ਤੋਂ ਦੋ ਦਿਨ ਪਹਿਲਾਂ, ਅੱਜ ਅਠਾਰਾਂ ਤਰੀਕ ਹੈ, ਤਾਂ ਸੋਲਾਂ ਚਾਰ ਦੋ ਹਜ਼ਾਰ ਪੱਚੀ ਨੂੰ ਆਧੁਨਿਕ ਕਲਾਸਰੂਮ ਸਮਰਪਿਤ ਕੀਤਾ ਗਿਆ ਇਸ ਸਕੂਲ ਨੂੰ। ਪਰ ਇੱਥੇ ਆਉਂਦੇ ਆ ਮਾਸਟਰ ਜਗਸੀਰ ਸਿੰਘ, ਜੋ ਐਮਐਲਏ ਨੇ ਹਲਕਾ ਭੁੱਚੋ ਤੋਂ, ਉਹ ਇੱਥੇ ਆ ਕੇ ਉਦਘਾਟਨ ਕਰਕੇ ਜਾਂਦੇ ਆ ਇਸ ਕਲਾਸਰੂਮ ਦਾ। ਪਰ ਉਹ ਕਲਾਸਰੂਮ ਕਿੱਥੇ ਹੈ? ਸਵਾਲ ਇੱਥੇ ਹੈ ਕਿ ਕੀ ਉਹ ਕਲਾਸਰੂਮ ਇੱਥੇ ਹੈਗਾ ਜਿਹਦਾ ਉਦਘਾਟਨ ਕੀਤਾ? ਜੇਕਰ ਉਹ ਹੈਗਾ ਤਾਂ ਉਹ ਬਣਾਇਆ ਕਿਹਨੇ ਆ? ਜਿਹੜੇ ਪਿੰਡ ਵਾਸੀ ਆ, ਜਿਹੜੇ ਕੋਠਿਆਂ ਦੇ ਲੋਕ ਨੇ, ਉਹ ਖੜੇ ਆ, ਤਸਵੀਰ ਦਿਖਾ ਦਿੰਨੇ ਆ, ਸਾਰੇ ਇਕੱਠੇ ਹੋਏ ਆ, ਉਹਨਾਂ ਤੋਂ ਜਾਣਦੇ ਆ ਕਿ ਜਿਹੜਾ ਉਦਘਾਟਨ ਕੀਤਾ ਉਹ ਕਲਾਸਰੂਮ, ਜਿਹੜੇ ਆਧੁਨਿਕ ਕਲਾਸਰੂਮ ਲਿਖੇ ਗਏ ਨੇ, ਉਹ ਕਦੋਂ ਬਣੇ ਨੇ, ਕਿੰਨਾਂ ਨੇ ਬਣਾਏ ਨੇ ਤੇ ਉਦਘਾਟਨ ਕੌਣ ਕਰ ਗਿਆ। ਬਾਈ, ਸਭ ਤੋਂ ਪਹਿਲਾਂ ਜਿਹੜਾ ਇਹ ਨੀਂਹ ਪੱਥਰ ਦੀ ਆਪਾਂ ਗੱਲ ਕਰ ਰਹੇ ਹਾਂ, ਪਰਸੋਂ ਤੁਹਾਡੇ ਇੱਥੇ ਸਕੂਲ ਦੇ ਵਿੱਚ ਐਮਐਲਏ ਆਉਂਦੇ ਨੇ, ਕੀ ਉਹ ਕਰਕੇ ਜਾਂਦੇ ਨੇ ਇੱਥੇ?
ਹਾਂਜੀ ਬਾਈ ਜੀ, ਸਾਨੂੰ ਤਾਂ ਲੱਗਿਆ ਵੀ ਇਹ ਮਾਸਟਰ ਜਗਸੀਰ ਸਾਡੇ ਹਲਕਾ ਭੁੱਚੋ ਤੋਂ ਐਮਐਲਏ ਹੈ ਆਮ ਆਦਮੀ ਪਾਰਟੀ ਨਾਲ, ਉਹਨਾਂ ਨੇ ਨੀਂਹ ਪੱਥਰ ਰੱਖਿਆ।
ਹੂੰ ਹੂੰ ਜੀ।
ਪਰ ਸਾਨੂੰ ਖੁਸ਼ੀ ਹੋਈ ਸੀ ਵੀ ਚਲੋ ਸਾਡੇ ਪਿੰਡ 'ਚ ਐਮਐਲਏ ਸਾਹਿਬ ਆਏ ਹੈ ਤੇ ਸਾਡੇ ਸਕੂਲ ਨੂੰ ਕੋਈ ਦਸ ਵੀਹ ਪੰਜਾਹ ਲੱਖ ਰੁਪਈਆ ਗਰਾਂਟ ਦੇ ਕੇ ਜਾਣਗੇ।
ਹੂੰ ਜੀ।
ਪਰ ਜਦੋਂ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਜਿਹੜੇ ਦਾ ਉਦਘਾਟਨ ਕਰੀ ਜਾ ਰਹੇ ਆ, ਇਹ ਸਾਰਾ ਹੀ ਬੀਬਾ ਹਰਸਿਮਰਤ ਕੌਰ ਦੇ ਐਮਪੀ ਕੋਟੇ 'ਚ ਬਣੇ ਹੋਏ ਆ ਬਿਲਡਿੰਗ।
ਹਾਂ, ਠੀਕ ਹੈ।
ਇਹ ਪਹਿਲਾਂ ਬਾਈ ਜੀ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਇਹ ਸ਼ਮਸ਼ਾਨ ਘਾਟ ਹੁੰਦੇ ਸੀ ਤੇ ਇਹ ਅਕਾਲੀ ਦਲ ਦੀ ਸਰਪੰਚ ਸੀ ਇੱਥੇ, ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ
ਤੇ ਇਹ ਉਦੋਂ ਬਾਅਦ 'ਚ ਜੀ ਜਗ੍ਹਾ ਸਕੂਲ ਨੂੰ ਥੋੜ੍ਹੀ ਸੀ ਤੇ ਚਲੋ ਪਿੰਡ ਦੇ ਸਹਿਯੋਗ ਨਾਲ, ਲੋਕਾਂ ਦਾ ਥਵਾ ਕੇ ਏਕੇ ਨਾਲ ਇਹ ਜਗ੍ਹਾ ਬਾਬਾ ਜੀ ਦੇ ਮਿੰਨਤ ਤਰਲਾ ਕਰਕੇ ਤੇ ਅਸੀਂ ਸ਼ਮਸ਼ਾਨ ਘਾਟ, ਗੁਰੂ ਘਰ ਆ ਸਾਡੇ ਉੱਥੇ ਬਣਾਏ, ਇਹ ਸਕੂਲ ਨੂੰ ਜਗ੍ਹਾ ਸ਼ਿਫਟ ਕਰ ਲਈ।
ਜੀ। ਹੂੰ ਜੀ, ਠੀਕ ਹੈ
ਇਹ ਦੋ ਵਾਰੀ ਪੰਜ ਪੰਜ ਲੱਖ ਰੁਪਈਆ ਦੋ ਹਜ਼ਾਰ ਸੋਲਾਂ 'ਚ ਪਹਿਲਾਂ ਜਿਹੜੇ ਦੋ ਕਮਰੇ ਬਣੇ ਸੀ ਪਿੱਛੇ ਸਾਈਡ, ਉਹ ਲੋਕਾਂ ਤੋਂ ਬਾਂਸ ਇਕੱਠੀ ਕਰਕੇ ਕਿਸੇ ਨੇ ਸੌ, ਕਿਸੇ ਨੇ ਦੋ ਸੌ ਬਾਂਸ ਦਿੱਤੀ ਸੀ, ਉਹਦਾ ਕਰਕੇ ਬਣਾਈ ਸੀ।
ਜੀ।
ਉਸ ਤੋਂ ਬਾਅਦ ਬੀਬਾ ਜੀ ਨੇ ਦੋ ਹਜ਼ਾਰ ਸੋਲਾਂ 'ਚ ਪੰਜ ਲੱਖ ਰੁਪਏ ਦੀ ਐਮਪੀ ਕੋਟੇ 'ਚੋਂ ਗ੍ਰਾਂਟ ਦਿੱਤੀ ਸੀ, ਫਿਰ ਇਹ ਬਿਲਡਿੰਗ ਬਣੀ।
ਜੀ।
ਉਸ ਤੋਂ ਬਾਅਦ ਫਿਰ ਸਤਾਰਾਂ 'ਚ ਬੀਬਾ ਹਰਸਿਮਰਤ ਕੌਰ ਨੇ ਗ੍ਰਾਂਟ ਦਿੱਤੀ ਪੰਜ ਲੱਖ ਦੀ, ਇਹ ਬਿਲਡਿੰਗ ਉਦੋਂ ਦੀ ਬਣੀ ਹੋਈ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸੀਐਮ ਤੇ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਝੂਠੇ ਵਾਅਦੇ, ਝੂਠੇ ਪ੍ਰਚਾਰ ਤੁਹਾਡੇ ਕਿੰਨਾ ਕੁ ਚਿਰ ਚੱਲਣਗੇ? ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ ਜੀ। ਸਾਡੇ ਪਿੰਡ 'ਚ ਇੱਕ ਇੱਟ ਵੀ ਲੱਗੀ ਹੋਵੇ ਇਹਨਾਂ ਦੀ ਸਰਕਾਰ ਦੀ, ਅਸੀਂ ਸਾਰੇ ਪਿੰਡ ਦੇਣਦਾਰ ਹਾਂ ਜੀ। ਪਰ
ਅੱਛਾ, ਜਿਹੜੇ ਜਿਹੜੇ ਇਹਨਾਂ ਨੇ ਉਦਘਾਟਨ ਕੀਤਾ, ਜਿਹੜਾ ਲਿਖਿਆ ਕਿ ਆਧੁਨਿਕ ਕਲਾਸਰੂਮ ਸਮਰਪਿਤ ਕੀਤਾ, ਇਹ ਜਿਹੜੇ ਕਲਾਸਰੂਮ ਹੈ ਇਹ ਕਦੋਂ ਬਣੇ ਹੋਏ ਨੇ?
ਇਹ ਕਲਾਸਰੂਮ ਬਣੇ ਜੀ ਦੋ ਹਜ਼ਾਰ ਬਾਈ 'ਚ, ਤੇਈ 'ਚ, ਬਾਈ ਤੇਈ 'ਚ ਬਣੇ ਹੋਏ ਆ।
ਬਾਈ ਦੇ ਵਿੱਚ, ਜਦੋਂ ਮਤਲਬ ਸਰਕਾਰ ਹੈ ਨਹੀਂ ਸੀ ਆਮ ਆਦਮੀ।
ਸਰਕਾਰ ਹੈ ਨਹੀਂ ਸੀ ਆਮ ਆਦਮੀ ਪਾਰਟੀ ਦੀ, ਐਮਪੀ ਕੋਟੇ 'ਚੋਂ ਬਣੇ ਹੋਏ ਆ। ਪਰ ਜੇ ਇਹ ਕਹਿੰਦੇ ਆ ਵੀ ਇਹ ਕਲਾਸਰੂਮ ਸਾਡੀ ਸਰਕਾਰ 'ਚ ਬਣੇ ਆ ਜਾਂ ਸਾਡੇ ਅਸੀਂ ਪੈਸਾ ਦਿੱਤਾ, ਉਹ ਸਾਨੂੰ ਰਿਕਾਰਡ ਦਿਖਾਇਆ ਜਾਵੇ।
ਠੀਕ ਹੈ
ਜੇ ਕੋਈ ਪੈਸਾ ਦਿੱਤਾ ਉਹਦਾ ਰਿਕਾਰਡ ਤਾਂ ਨਹੀਂ ਨਾ ਲੁਕਦਾ, ਰਿਕਾਰਡ ਦਿਖਾਇਆ ਜਾਵੇ ਜੀ। ਇੱਕ ਸਾਡੇ ਉਸ ਤੋਂ ਬਾਅਦ ਫਿਰ ਇਹ ਇੱਥੇ ਨਾ ਆਰ ਓ ਆਈ ਦਿਖਾਉਣੇ ਤੁਹਾਨੂੰ ਵੀ ਦੋ ਸਾਲ ਹੋ ਗਏ ਆਰ ਓ ਪਏ ਨੂੰ ਬੱਚਿਆਂ ਦੇ ਇੱਥੇ ਪਾਣੀ ਪੀਣ ਦਾ ਪ੍ਰਬੰਧ ਹੈ ਨਹੀਂ, ਘਰਾਂ ਚੋਂ ਲੈ ਕੇ ਆਉਂਦੇ ਆ ਤੇ ਗਰੀਬਾਂ ਦੀ ਇੱਥੇ ਬੱਚੇ ਪੜ੍ਹਦੇ ਆ।
ਜੀ। ਠੀਕ ਹੈ।
ਜਿਹੜੇ ਕਿ ਇੱਥੇ ਫੋਟੋਆਂ ਕਰਾਈ ਗਏ ਆ ਨਾਲ ਐਮਐਲਏ ਦੇ, ਉਹਨਾਂ ਦਾ ਇੱਥੇ ਕੋਈ ਬੱਚਾ ਵੀ ਨਹੀਂ ਪੜ੍ਹਦਾ। ਗਰੀਬਾਂ ਦੇ ਇੱਥੇ ਐਸੀ ਭਾਈਚਾਰੇ ਦੇ ਬੱਚੇ ਪੜ੍ਹਦੇ ਆ ਤੇ ਇੰਨਾ ਇਹ ਵਿਤਕਰਾ ਰੱਖਦੇ ਆ ਆਮ ਆਦਮੀ ਸਰਕਾਰ ਦੇ ਤੇ ਉਹਨਾਂ ਦੇ ਜਿਹੜੇ ਨਾਲ ਅਟੈਚ ਆ ਬੰਦੇ, ਵੀ ਸਾਨੂੰ ਉਹ ਪੀਣ ਵਾਲਾ ਪਾਣੀ ਤਾਂ ਦਿਖਾਉਣੇ ਆ ਤੁਹਾਨੂੰ, ਦੋ ਸਾਲ ਹੋ ਗਏ।
ਮਤਲਬ ਜਿੰਨਾ ਜਿੰਨਾ ਖਰਚਾ ਇਸ ਪ੍ਰੋਗਰਾਮ ਤੇ ਪਰਸੋਂ ਕਰਤਾ, ਉਨੇ ਤਾਂ ਉਹ ਸਹੀ ਹੋ ਜਾਣਾ ਸੀ।
ਸਹੀ ਹੋ ਜਾਣਾ ਸੀ। ਉੱਥੇ ਕੁਛ ਨਹੀਂ ਜੀ, ਇਕੱਲੀ ਮੋਟਰ ਹੈ। ਜਿਹੜਾ ਐਮਐਲਏ ਅੱਜ ਤਿੰਨ ਜਾਂ ਜਿਹੜਾ ਉਹ ਲੀਡਰ ਆ ਸਾਡੇ ਪਿੰਡ ਦਾ, ਤਿੰਨ ਹਜ਼ਾਰ ਰੁਪਈਆ ਫੰਡ ਜੇਬ ਚੋਂ ਫੰਡ ਨਹੀਂ ਲਾ ਸਕਦਾ ਤੇ ਉਹ ਗਾਂਹ ਵਿਕਾਸ ਪਿੰਡ ਦਾ ਕੀ ਕਰੂਗਾ ਜੀ? ਫਿਰ ਸਾਡੇ ਤੁਹਾਨੂੰ ਛੱਪੜ ਦਾ ਕੋਲੇ ਇੱਕ ਥਾਈ ਹੈ, ਧਰਮਸ਼ਾਲਾ ਹੈ, ਤਿੰਨ ਸਾਲ ਹੋ ਗਏ ਉਹਦੀ ਸੱਤ ਡਿੱਗੀ ਨੂੰ ਜੀ, ਜਦੋਂ ਦੀ ਇਹਨਾਂ ਦੀ ਸਰਕਾਰ ਹੈ। ਅਸੀਂ ਵੀਡੀਓ ਵੀ ਪਾਈਆਂ ਵੀ ਉਹ ਇਹਨਾਂ ਨੂੰ ਦਿਸਦੀ ਨਹੀਂ ਵੀ ਉਹ ਸੱਤ ਡਿੱਗੀ ਆ। ਛੱਪੜ ਦਾ ਲੋਕਾਂ ਤੇ ਬਦਬੂ ਪੈ ਰਹੀ ਹੈ, ਬਿਮਾਰੀਆਂ ਫੈਲ ਰਹੀਆਂ, ਉਹਦਾ ਪਾਣੀ ਕੰਨੀ ਇਹਨਾਂ ਦਾ ਕੋਈ ਵਿਕਾਸ ਨਹੀਂ। ਸਾਡੀ ਜਦੋਂ ਦੀ ਪੰਚਾਇਤ ਦਾ ਇਲੈਕਸ਼ਨ ਹੋਇਆ ਜੀ, ਪਹਿਲੀ ਪੰਚਾਇਤ ਦੇ ਸਾਡੇ ਐਸੀ ਤਿੰਨ ਮੈਂਬਰ ਹੈ, ਪਹਿਲੀ ਪੰਚਾਇਤ ਦੀ ਮੀਟਿੰਗ 'ਚ ਅਸੀਂ ਛੱਪੜ ਦਾ ਮਤਾ ਪਾਇਆ ਜੀ ਪਹਿਲੀ ਮੀਟਿੰਗ 'ਚ ਵੀ ਛੱਪੜ ਦਾ ਵਿਕਾਸ ਹੋਵੇ, ਪਰ ਉੱਥੇ ਅੱਜ ਤੱਕਰ ਵੀ ਇਹਨਾਂ ਨੇ ਛੱਪੜ ਤੇ ਕੋਈ ਬੰਦਾ ਨਰੇਗਾ ਦਾ।
ਤਾਂ ਬਾਈ ਜਿਹੜਾ ਜਿਵੇਂ ਆਪਾਂ ਗੱਲ ਕੀਤੀ ਕਿ ਉਦਘਾਟਨ ਤੁਹਾਡੇ ਪਿੰਡ ਹੋਇਆ, ਸਕੂਲ ਕਮਰੇ ਕਿਹੜੇ ਨਵੇਂ ਪਾਏ ਨੇ, ਕਿੱਥੇ ਨੇ ਕਮਰੇ ਉਹ?
ਇਹਨਾਂ ਨੇ ਤਾਂ ਬ- ਬ- ਲਾਇਆ ਹੀ ਨਹੀਂ, ਪੈਸਾ ਹੀ ਨਹੀਂ ਆਇਆ ਇਹਨਾਂ ਨੇ। ਕ- ਕਿਹੜੇ ਕਮਰੇ ਪਾਉਣੇ ਸੀ? ਇਹਦਾ ਦੋ ਹਜ਼ਾਰ ਬਾਈ ਦੀ ਬਿਲਡਿੰਗ ਬਣੀ ਹੋਈ ਆ ਇਹ, ਉਹ ਤਾਂ ਚੱਕ ਕੇ ਇਹ ਉਦਘਾਟਨ ਕਰ ਗਏ ਆ ਕੱਲ, ਉਹਦੇ ਪੱਥਰ ਲਾ ਗਏ ਜੀ।
ਹੂੰ, ਪੱਥਰ ਲਾ ਕੇ ਉੱਤੇ ਉਹਦੇ।
ਫਿਰ ਬਾਹਰ ਵੀ ਨਹੀਂ ਪੱਥਰ ਲਾਇਆ, ਕੰਧਾਂ ਤੇ ਬਾਹਰ ਪੱਥਰ ਲੱਗੇ ਹੋਏ ਆ ਜਿਹੜੇ ਮ, ਕੋਟੇ ਦੇ ਪੈਸੇ ਆਏ ਹੋਏ ਆ ਪਹਿਲਾਂ ਐਮਪੀ ਕੋਟੇ ਦੇ। ਇਹਨਾਂ ਨੇ ਅੰਦਰ ਬਾਹਰ ਕਾਹਤੋਂ ਲਾਇਆ? ਬਾਹਰ ਲਾ ਦਿੰਦੇ ਜੇ ਇਹਨਾਂ ਦਾ ਪੈਸਾ ਸੀਗਾ ਤਾਂ।
ਮਤਲਬ ਇਸ ਇਹਨਾਂ ਜਿਹੜਾ ਵਿਕਾਸ ਹੋਇਆ ਉਹਦਾ ਨੀਂਹ ਪੱਥਰ ਪਹਿਲਾਂ ਲੱਗੇ ਹੋਏ ਆ।
ਲੱਗੇ ਹੋਏ ਆ ਜੀ ਬਾਹਰ ਬਕਾਇਦਾ, ਵੇਖ ਲਓ, ਤਿੰਨ ਤਿੰਨ ਨਹੀਂ ਪੱਥਰ ਲੱਗੇ।
ਹਾਂ, ਇਹ ਅੰਦਰ ਨਵਾਂ ਲਾ ਗਏ ਉਹਦਾ ਆਪਦਾ।
ਇਹ ਬ- ਤਾਂ ਹੀ ਤਾਂ ਬਾਹਰ ਨਹੀਂ ਲਾਇਆ ਜੀ, ਇਹਨਾਂ ਦਾ ਲੋਕਾਂ ਨੂੰ ਜ਼ਾਹਰ ਹੋ ਜਾਊਗਾ।
ਹੂੰ ਹੂੰ
ਚੱਕ ਕੇ ਅੰਦਰ ਨਹੀਂ ਪੱਥਰ ਲਾ ਗਏ ਜੀ ਇਹ, ਉਹਦੇ ਬਰਾਬਰ ਲਾਉਂਦੇ ਜੇ ਇਹਨਾਂ ਦਾ ਪੈਸਾ ਆਇਆ ਸੀ ਤਾਂ ਕੋਈ।
ਹੂੰ ਇਹ ਹੈ ਆ ਜਿਹੜੇ ਕਲਾਸਰੂਮ ਦੋ ਬਣੇ ਆ, ਇਹਨਾਂ ਦਾ ਇੱਕ ਹਿਸਾਬ ਦਾ ਕੀਤਾ ਇਹਨਾਂ ਨੇ ਉਦਘਾਟਨ।
ਹਾਂਜੀ ਹਾਂਜੀ, ਇਹਨਾਂ ਦਾ ਮ- ਬਾਈ ਚ ਬਣੇ ਵੇ ਆ ਇਹ।
ਹੂੰ, ਉਹ ਸਰਕਾਰ ਕਿਹਦੀ ਸੀ?
ਉਦੋਂ ਮ, ਕ- ਕ- ਕਾਂਗਰਸ ਦੀ ਸਰਕਾਰ ਸੀ ਜੀ।
ਕਾਂਗਰਸ ਸਰਕਾਰ ਸੀਗੀ।
ਹਾਂਜੀ, ਇਹ ਐਮਪੀ ਕੋਟੇ ਦਾ ਫੰਡ ਹੈ ਜੀ, ਬੀਬਾ ਦਾ ਫੰਡ ਹੈ ਜੀ।
ਠੀਕ ਹੈ, ਤੇ ਐਮਪੀ ਕੋਟੇ 'ਚ ਫੰਡ ਆਇਆ ਹੋਇਆ। ਠੀਕ ਹੈ, ਠੀਕ ਹੈ। ਤਾਂ ਬਾਪੂ ਜੀ, ਤੁਹਾਨੂੰ ਕਿੰਨਾ ਕਿੰਨਾ ਸਮਾਂ ਹੋ ਗਿਆ ਵੇਂਦਿਆਂ ਨੂੰ, ਜਿਹੜਾ ਸਕੂਲ ਹੈ ਇਹ ਕਦੋਂ ਦਾ ਬਣਿਆ ਤੇ ਆਹ ਸਰਕਾਰ 'ਚ ਬਣਿਆ ਕੁਛ ਇੱਥੇ?
ਇਹ ਜੀ ਪਹਿਲਾਂ ਦਾ ਬਣਿਆ ਜੀ।
ਪਹਿਲਾਂ ਦਾ ਬਣਿਆ ਹੋਇਆ।
ਹਾਂਜੀ, ਇਹਨਾਂ ਨੇ ਤਾਂ ਜੀ ਪੱਥਰ ਰੱਖਤਾ ਵੀ ਮਤਲਬ ਪੱਥਰ ਪਾੜ ਵੀ ਨਹੀਂ ਜਾਵੇ, ਅੰਦਰਲੇ ਪਾਸੇ ਰੱਖਤਾ ਵੀ ਬਾਹਰ ਨਹੀਂ ਤਾਂ ਵੀ ਨਹੀਂ ਲਾਇਆ ਵੀ ਇਸ ਬਾਹਲਾ ਕੁਛ ਗਰਾਂਟ ਦਿੱਤੀ ਇਹਨਾਂ ਨੇ ਜੀ।
ਹੂੰ ਹੂੰ
ਇਹ ਤਾਂ ਜੀ ਮਤਲਬ ਇੱਟਾਂ ਵੀ ਪੱਟ ਕੇ ਇੱਕ ਕੰਧ ਦੀਆਂ ਜੀ ਇਹਨਾਂ ਨੇ ਲਾਈਆਂ, ਮਤਲਬ ਚਾਦਰਾਂ ਪਾਈਆਂ ਪਈਆਂ ਉੱਥੇ ਰੋਟੀ ਟੁੱਕ ਪਕਾਉਣ ਵਾਸਤੇ, ਉਹ ਵੀ ਨਹੀਂ ਪੈਸੇ ਦੇ ਸਕੇ ਜੀ ਇਹਨੇ।
ਹੂੰ ਜੀ, ਠੀਕ ਹੈ। ਬਾਈ ਜਿਵੇਂ ਆਪਾਂ ਗੱਲ ਕੀਤੀ ਕਿ ਆਧੁਨਿਕ ਕਲਾਸਰੂਮ ਤੁਹਾਡੇ ਪਿੰਡ ਬਣਾਏ ਗਏ ਆ, ਉਹ ਆਧੁਨਿਕ ਕਲਾਸਰੂਮਾਂ ਦੇ ਵਿੱਚ ਕੁਝ ਬਦਲਾਅ ਕੀਤਾ, ਨਵੇਂ ਪਾਏ ਹੈ ਜਾਂ ਮੁਰੰਮਤ ਕੀਤੀ ਹੈ, ਕੀ ਕੀਤਾ ਉਹਨਾਂ ਦਾ?
ਹਾਂਜੀ ਬਾਈ ਜੀ, ਕੋਈ ਮੁਰੰਮਤ ਨਹੀਂ, ਕੁਛ ਨਹੀਂ। ਇਹ ਸਾਨੂੰ ਐਮਪੀ ਲੋਨ ਲੈਣ ਚੋਂ ਆਇਆ ਸੀ ਪੰਜ ਲੱਖ ਰੁਪਏ ਬੀਬਾ ਹਰਸਿਮਰਤ ਕੌਰ ਬਾਦਲ ਨੇ ਦਿੱਤਾ ਸੀਗਾ ਜੀ।
ਹੂੰ,
ਕੁਛ ਤਾਂ ਉਹਦੇ 'ਚ ਲੱਗੀ ਹੈ, ਕੁਛ ਅਸੀਂ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਉਹਦੇ 'ਚ ਲਾਈ ਹੈ। ਇਹ ਤਾਂ ਦੋ ਹਜ਼ਾਰ ਬਾਈ ਤੇਈ ਦੇ ਬਣੇ ਹੋਏ ਆ ਬਾਈ ਜੀ, ਆਪਾਂ ਬਣਾਏ ਆ ਇਹ।
ਠੀਕ ਹੈ।
ਮੰਨ ਲਾ ਇਹਦੇ ਵਿੱਚ।
ਤੁਹਾਡੀ ਪੰਚਾਇਤ ਸੀ ਉਦੋਂ?
ਹਾਂਜੀ ਹਾਂ, ਆਪਣੀ ਪੰਚਾਇਤ ਸੀ।
ਠੀਕ ਹੈ, ਤੁਹਾਡੇ ਵੱਲੋਂ ਇਹ ਬਣਾਏ ਗਏ ਉਦੋਂ।
ਹਾਂਜੀ ਹਾਂ, ਕੋਈ ਇਹਦਾ ਪੰਜਾਬ ਸਰਕਾਰ ਦਾ ਇੱਕ ਪੈਸਾ ਵੀ ਹੈ ਨਹੀਂ।
ਹਾਂ,
ਇਹ ਸਾਰਾ ਹਰਸਿਮਰਤ ਕੌਰ ਬਾਦਲ ਨੇ ਮੰਨ ਲਾ ਦਿੱਤੇ, ਜਿਹੜੇ ਪਹਿਲਾਂ ਬਣੇ ਉਹ ਵੀ ਅਤੇ ਇਹ ਵੀ। ਮੰਨ ਲਾ ਇਹ ਉਦਘਾਟਨ ਹੁਣ ਕਰਦੇ ਆ, ਬਣੇ ਤੇਈ ਚੋ ਤੇਈ ਬਾਈ ਤੇਈ ਦੇ ਬਣੇ ਆ ਇਹ।
ਬਾਈ ਦੀ ਸੈਸ਼ਨ 'ਚ ਬਣੇ ਹੋਏ ਆ।
ਹਾਂਜੀ ਹਾਂ।
ਠੀਕ ਹੈ, ਇਹ ਫਿਰ ਉਦਘਾਟਨ ਹੁਣ ਕਾਹਤੋਂ ਕਰ ਗਏ ਕਿ ਉਦੋਂ ਰਹਿ ਰਹਿ ਗਿਆ ਸੀ ਕਰਨ?
ਨਹੀਂ ਜੀ, ਉਦਘਾਟਨ ਕਿਉਂ ਸਾਰੇ ਅਸੀਂ ਸਿਸਟਮ ਪਤਾ ਕੀ ਗੱਲ ਆ, ਅਸੀਂ ਪੱਥਰ ਇਹਦੇ ਸਾਰੇ ਲੱਗੇ ਹੋਏ ਆ ਬਾਹਰ। ਇਹ ਤਾਂ ਊਂ ਹੀ ਉੱਤੇ ਮੰਨ ਲਾ ਇਹਨਾਂ ਨੇ ਬਾਹਰ ਲਾਇਆ ਪੱਥਰ ਲੱਗੇ ਆ ਜੀ ਸਾਰੇ। ਬਾਕੀ ਜਿਹੜਾ ਕੋਈ ਇੱਥੇ ਜਿਹੜਾ ਸਕੂਲ ਬਣਿਆ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਇਹ ਕੋਈ ਇਹਨਾਂ ਦੀ ਮੰਨ ਲਾ ਕੁਛ ਨਹੀਂ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੁਛ ਇੰਨੀ ਚੀਜ਼ ਵੀ ਨਹੀਂ ਕਹਿ ਸਕਦੇ ਵੀ ਅਸੀਂ ਸਕੂਲ 'ਚ ਆਹ ਲਾਈ ਆ।
ਠੀਕ ਹੈ।
ਉਹ ਅਸੀਂ ਜਿਹੜੀ ਮੋਟਰ ਦੀ ਗੱਲ ਕਰੀਏ, ਅਸੀਂ ਡੱਗੀ ਪੱਟੀ ਆ ਘੱਟ ਘੱਟੋ ਘੱਟ ਪੱਚੀ ਫੁੱਟ ਡੂੰਘੀ ਬੱਚਿਆਂ ਵਾਸਤੇ, ਵਿੱਚ ਪਾਣੀ ਕੱਸੀ ਦਾ ਪੈ ਕੇ ਵੀ ਚੱਲ ਆਰਓ ਹੋ ਕੇ ਗਾਂਹ ਟੱਪ ਜੂਗਾ। ਉਹ ਮੋਟਰ ਖਰਾਬ ਹੋ ਗਈ, ਪਤਾ ਨਹੀਂ ਸਾਲ ਹੋ ਗਿਆ, ਪਤਾ ਨਹੀਂ ਛੇ ਮਹੀਨੇ, ਜਵਾਕ ਵਿਚਾਰੇ ਬੋਤਲਾਂ ਲਿਆਉਂਦੇ ਆ ਚੱਕ ਚੱਕ ਘਰੋਂ, ਬੁਰਾ ਹਾਲ ਆ ਪਾਣੀ ਦਾ। ਤਿੰਨ ਹਜ਼ਾਰ ਰੁਪਇਆ ਮੋਟਰ ਤੇ ਨਹੀਂ ਲਾਇਆ ਇਹਨਾਂ ਨੇ।
ਪਾਣੀ ਹੈ ਨਹੀਂ ਸਕੂਲ 'ਚ ਮਤਲਬ?
ਪਾਣੀ ਹੈਗਾ ਜੀ, ਬਸ ਉਹਨੂੰ ਚੱਕਿਆ ਨਹੀਂ ਜਾਂਦਾ ਡੱਗੀ ਦੇ ਵਿੱਚੋਂ ਅਸੀਂ।
ਹੂੰ ਆ ਮਤਲਬ ਮਿਲ ਨਹੀਂ ਰਿਹਾ ਪਾਣੀ ਹਾਂ,
ਹਾਂਜੀ ਹਾਂ, ਥੱਲੇ ਉਹਨਾਂ ਦਾ ਕੱਸੀ ਪੱਟ ਕੇ ਪੱਚੀ ਫੁੱਟ ਡੱਗੀ, ਵਧੀਆ ਠੰਡਾ ਪਾਣੀ ਇਸ ਬੱਚਿਆਂ ਨੂੰ ਮਿਲੂਗਾ ਵੀ ਉਹ ਲਾਈ ਆ, ਉੱਤੇ ਮੋਟਰ ਖਰਾਬ ਹੋ ਗਈ, ਉਹ ਨਹੀਂ ਇਹਨਾਂ ਨੇ ਲੋਡ ਕਰਾਈ।
ਉਹ ਨਹੀਂ ਸਹੀ ਹੋਈ ਤੇ ਉਦਘਾਟਨ ਹੋ ਗਿਆ ਇਹਦਾ।
ਨਾ ਜੀ, ਉਦਘਾਟਨ ਕਰਤਾ ਜੀ।
ਹੂੰ ਤੁਹਾਡੇ ਕੋਲੇ ਬਈ ਇਹਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਪੰਚਾਇਤ ਸੀਗੀ, ਤੁਹਾਡੇ ਕੋਲੇ ਕੋਈ ਉਹਦਾ ਸਬੂਤ ਜਾਂ ਕੋਈ ਹੈਗਾ ਕਿੱਥੋਂ ਪੈਸਾ ਲੱਗਿਆ ਇਹ?
ਹੈਗਾ ਜੀ। ਹਾਂਜੀ, ਐਮਪੀ ਲੈਂਡ ਚੋਂ ਲਾਇਆ ਸੀ, ਜਿਹੜਾ ਕੁਛ ਘੱਟ ਗਿਆ ਸੀ ਪੈਸਾ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਕੁਛ ਉਹਦੇ ਚੋਂ ਲਾਇਆ। ਇੱਕ ਛੋਟਾ ਜਿਹਾ ਸੀ ਅੱਠ ਫੁੱਟ ਵਿੱਚ ਜਗ੍ਹਾ ਰਹਿੰਦੀ ਸੀਗੀ, ਉਹ ਅਸੀਂ ਪੰਚਾਇਤ ਫੰਡ ਚ ਲਾਈ ਹੈ। ਤਿੰਨ ਥਾਂ ਅਸੀਂ ਗ੍ਰਾਂਟ ਲਾਈ ਹੈ ਜੀ।
ਤੁਹਾਡੇ ਕੋਲ ਸਾਰੇ ਹੈਗੇ ਸਬੂਤ?
ਹਾਂਜੀ ਹਾਂ ਹਾਂ।
ਤੇ ਫਿਰ ਇਹ ਉਦਘਾਟਨ ਕਿਵੇਂ ਕਰਕੇ ਬਈ?
ਫਿਰ ਉਹੀ ਤਾਂ ਗੱਲ ਹੈ ਨਾ ਬਾਈ ਜੀ,
ਹੂੰ
ਸਾਰੀ ਚੀਜ਼ ਦੀ ਲਿਖਤ ਲੱਪਾ
ਬਸ ਸਾਰੀ ਸਾਡੇ ਕੋਲੇ ਬਕਾਇਦਾ ਸਾਰਾ ਰਿਕਾਰਡ ਆ ਜੀ।
ਹੂੰ
ਕੋਈ ਇਹ ਨਹੀਂ ਗੱਲ ਵੀ ਅਸੀਂ ਕੋਲ ਬਣਾ ਰਹੇ ਹਾਂ ਗੱਲ ਸਾਰਾ। ਇਹ ਤਾਂ ਊਂ ਹੀ ਬਸ ਚੱਕ ਕੇ ਮੈਂ ਵੀ ਆਖਿਆ ਮੈਂ ਉਦਘਾਟਨ ਕਰਦੇ, ਕਹਿੰਦਾ ਮੈਂ ਕਿਹਾ ਕੋਈ ਚੱਲ ਸਕੂਲ ਨੂੰ ਹੋ ਸਕਦਾ ਵੀਹ ਪੰਜਾਹ ਲੱਖ ਰੁਪਈਆ ਦੇ ਕੇ ਜਾਣ। ਇਹ ਤਾਂ ਬਾਅਦ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਪੁਰਾਣਾ ਉਹਨਾਂ ਦੇ ਉਦਘਾਟਨ ਕਰ ਗਏ।
ਪੁਰਾਣਿਆਂ ਦੇ ਕਰਕੇ ਹੁਣ ਆਏ ਵੀ ਪੱਥਰ ਸਾਰੀ ਉਮਰ ਇੱਥੇ ਰਹੂਗਾ, ਲੋਕਾਂ ਨੂੰ ਐਂ ਲੱਗਣਾ ਵੀ ਇਹਨਾਂ ਨੇ ਕੀਤਾ।
ਹਾਂਜੀ, ਲੋਕਾਂ ਨੂੰ ਐ ਲੱਗੂ। ਉਹੀ ਕਹਿੰਦੇ ਵੀ ਜਿਹੜੀ ਤੁਸੀਂ ਉਦਘਾਟਨ ਕਰਕੇ ਸਾਨੂੰ ਬਿਲਡਿੰਗ ਤਾਂ ਦਿਖਾਓ ਕਿੱਥੇ ਬਣੀ ਆ, ਕਿਹਨੇ ਬਣਾਈ ਆ। ਮੰਨ ਲਾ ਹਜੇ ਇਹਨਾਂ ਦੇ ਇੱਕ ਇੱਟ ਨਹੀਂ ਲੱਗੀ ਇੱਥੇ ਸਾਡੇ ਕੋਠਿਆਂ ਦੇ ਵਿੱਚ, ਇੱਕ ਇੱਕ ਇੱਟ ਵੀ ਲਾਈ ਹੋਵੇ ਪੰਚਾਇਤ ਨੇ, ਡੂਢ ਸਾਲ ਹੋ ਗਿਆ ਉਹਨਾਂ ਨੂੰ ਬਣੀ ਨੂੰ, ਤੇ ਨਿਕੰਮੀ ਆ ਜੀ ਬਿਲਕੁਲ।
ਬਿਲਕੁਲ। ਆ ਬਾਪੂ ਜੀ, ਕਿੱਥੇ ਨੇ ਕਮਰੇ ਜਿਹੜੇ ਪਾ ਕੇ ਗਏ ਨੇ ਨਵੇਂ?
ਹੈਂ ਜੀ, ਇਹਨਾਂ ਨੇ ਇੱਕ ਇੱਕ ਇੱਟ ਵੀ ਨਹੀਂ ਲਾਈ, ਤੁਸੀਂ ਕਿੱਥੇ ਤੇ ਕਮਰਾ ਕਿਤੇ ਰੱਖੇ ਨੇ।
ਐਟ ਵੀ ਨਹੀਂ ਲਈ ਤੇ ਪੱਥਰ ਤਾਂ ਲੱਗਿਆ ਨਹੀਂ ਪੱਥਰ
ਇੱਕ ਇੱਟ ਵੀ, ਇੱਕ ਪੱਥਰ ਪਰ ਨੀਂਹ ਪੱਥਰ ਹੀ ਲਾ ਗਏ ਇਕੱਲਾ।
ਇਹੀ ਲਾ ਗਏ, ਇਹ ਨਵਾਂ ਆਇਆ ਸਕੂਲ 'ਚ।
ਹਾਂ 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 ਜੀ ਹਾਂ, ਇਕੱਲਾ ਨੀਂਹ ਪੱਥਰ ਹੀ ਨਵਾਂ ਆਇਆ।
ਹਾਂ, ਨਹੀਂ ਪੱਥਰ ਆਇਆ।
ਇਹ ਮੁੱਖ ਮੰਤਰੀ ਨਵਾਂ ਆ ਗਿਆ ਨਾ,
ਹਾਂ ਜੀ, ਇਕੱਲਾ ਨੀਂਹ ਪੱਥਰ ਨਵਾਂ ਆਇਆ ਜੀ, ਹੋਰ ਤਾਂ ਕੁਛ ਆਇਆ ਨਹੀਂ।
ਹਾਂ, ਤੇ ਪਰਸੋਂ ਜਦੋਂ ਉਦਘਾਟਨ ਕਰਨ ਆਇਆ, ਤੁਸੀਂ ਪੁੱਛਿਆ ਨਹੀਂ ਉਦੋਂ ਕਿ ਕੀ ਬਣਾ ਰਹੇ ਹੋ ਨਵਾਂ?
ਉਹਦੇ ਸਾਨੂੰ ਸੱਦੇ ਨਹੀਂ, ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ।
ਕੋਈ ਤਾਂ ਪਤਾ ਲੱਗਿਆ, ਮੈਂ ਪੁੱਛ ਵੀ ਲਿਆ ਸੀ
ਹਾਂ।
ਹੂੰ ਹਾਂਜੀ ਹਾਂ
ਜੀ, ਇੱਥੇ ਘੇਰਿਆ ਸੀ ਜੀ, ਪੁੱਛਿਆ ਜੀ ਪੂਰਾ ਸਾਰਾ ਕੁਝ ਪੁੱਛਿਆ ਜੀ, ਪਰ ਉਧਰ ਪਤਾ ਗੱਲ ਟਾਲ ਜਾਂਦਾ ਉਹ। ਇੱਥੇ ਕਵਰੇਜ ਬਾੜਿਆ ਹੋਇਆ ਸੀ ਸਾਰਾ, ਫੋਟੋ ਆ ਸਾਡੀ, ਸਾਰਾ ਕੁਝ ਜੀ, ਪੁੱਛ ਦੱਸ ਪੂਰੀ ਕਰੀ ਸੀ।
ਜੇ ਉਹ ਤੋਂ ਸਵਾਲ ਕਰਦੇ ਜੀ, ਪਤਾ ਕੀ ਕਹਿੰਦਾ ਸਾਨੂੰ? ਕਹਿੰਦਾ ਸਾਡਾ ਮੁੰਡਾ ਸਰਪੰਚ ਆ ਰਾਜਵਿੰਦਰ, ਪਹਿਲਾਂ ਮੈਥੋਂ ਉਹਨੇ ਸਵਾਲ ਕਰਿਆ, ਕਹਿੰਦਾ ਹਾਂ ਹਾਂ ਪਿੰਡ ਨੂੰ ਖਰਾਬ ਤੂੰ ਕਰੀ ਜਾਂਦਾ ਖਰਾਬ। ਮੈਂ ਕਿਹਾ ਉਹ ਤਾਂ ਕਰਦਾ ਵੀ ਪਿੰਡ ਦੇ ਕੋਈ ਵਿਕਾਸ ਕਰਦਾ ਜੀ। ਮੰਨ ਕੇ ਚੱਲੋ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਇਹ ਸਕੂਲ ਸਾਨੂੰ। ਤਿੰਨ ਅਸੀਂ ਤਿੰਨ ਕਿੱਲੇ ਲਏ ਜੀ ਬੁੱਢੇ ਦਲ ਤੋਂ। ਸਾਨੂੰ ਉੱਥੇ ਅਸੀਂ ਇੱਕ ਤਾਂ ਵਾਟਰ ਬਾਕਸ ਬਣਾ ਰਹੇ, ਇੱਕ ਕਰੋੜ ਬੱਤੀ ਲੱਖ ਦੀ ਗ੍ਰਾਂਟ ਦਿੱਤੀ ਬੀਬਾ ਜੀ ਨੇ ਸਾਨੂੰ। ਹਾਲਾਂਕਿ ਜਿਹੜੀ ਸਾਡਾ ਕੰਮ ਠੇਕੇਦਾਰ ਮਾਰਾ ਟੱਕਰ ਗਿਆ, ਸਾਡਾ ਕੰਮ ਵਿਚਾਲੇ ਰੁਕ ਗਿਆ। ਨੀਆਂ ਭਰੀ ਬੈਠੇ ਹਾਂ ਅਸੀਂ, ਕਮਰੇ ਪਾ ਰੱਖਿਆ, ਉਹ ਬਸ ਉੱਥੇ ਚੱਲ ਪੂਗਾ ਹੁਣ ਕੰਮ। ਸ਼ਮਸ਼ਾਨ ਘਾਟ ਉੱਥੇ ਬਣਾਇਆ, ਤਿੰਨ ਕਿੱਲੇ ਬਾਬਾ ਜੀ ਨੇ ਦਿੱਤੇ ਸਾਨੂੰ ਬਲਵੀਰ ਸਿੰਘ ਨੇ। ਤੇ ਸਕੂਲ ਅਸੀਂ ਸ਼ਿਫਟ ਕਰਿਆ, ਯਾਨੀ ਕਿ ਇੱਥੇ ਛੋਟ ਉੱਥੇ ਜਿਹੜਾ ਪੁਰਾਣਾ ਸਕੂਲ ਜਗ੍ਹਾ ਸੀ, ਉਹ ਜਵਾਕ ਨਾ ਮੰਨ ਲਾ ਤੰਗ ਸੀ, ਉੱਥੇ ਜਗ੍ਹਾ ਥੋੜ੍ਹੀ ਸੀ। ਮੰਨ ਲਾ ਇੱਥੇ ਹੁਣ ਅਸੀਂ ਮਸਾਂ ਸ਼ਿਫਟ ਕਰਕੇ ਹੁਣ ਤੱਕ ਸਕੂਲ ਬਣਿਆ ਬਣਿਆ ਤੇ ਹੁਣ ਉਦਘਾਟਨ ਚੱਕ ਕੇ ਇਹ ਕਰ ਗਏ। ਕੋਈ ਗੱਲ ਨਹੀਂ ਬਾਤ ਨਹੀਂ, ਕੋਈ ਬੰਦੇ ਨੇ ਕੋਈ ਦਿੱਤਾ ਹੋਵੇ ਲਿਆ ਹੋਵੇ, ਬੰਦਾ ਕਹਦੇ ਵੀ ਚਲੋ ਕੋਈ ਗੱਲ ਨਹੀਂ ਯਾਰ, ਕਰਨਾ ਹੀ ਅਗਲਾ ਹੱਕ ਬਣਦਾ। ਵੀ ਕੋਈ ਪੰਜ ਪੈਸੇ ਨਹੀਂ ਸਕੂਲ 'ਚ ਸਬੂਤ ਕਰਾ ਸਕਦੇ ਵੀ ਅਸੀਂ ਇੱਥੇ ਲਾਏ।
ਪਲਾਸਟਰ ਪਲੂਸਟਰ ਤਾਂ ਨਹੀਂ ਕਰਾਇਆ ਕਮਰਿਆਂ ਨੂੰ ਅੰਦਰੋਂ ਕਦੇ?
ਬਾਬੂ ਜੀ ਡੱਕਾ ਵੀ ਨਹੀਂ, ਸਾਰਾ ਕੁਝ ਕੰਪਲੀਟ ਕਰਾਇਆ, ਪੱਥਰ ਵੀ ਬਕਾਇਦਾ ਆਪਾਂ ਲਵਾਏ ਆ।
ਕਰੰਡੀ ਵੀ ਨਹੀਂ ਲੈ ਕੇ ਆਇਆ ਮਿਸਤਰੀ ਇੱਥੇ ਝੋਲੇ ਸਕੂਲ 'ਚ।
ਠੀਕ ਹੈ।
ਵੀ ਕਿਤੇ ਦਿਹਾੜੀ ਤੇ ਊਂ ਵੀ ਬੁਲਾ ਲੈਣਾ ਮਿਸਤਰੀ, ਕਰੰਡੀ ਵੀ ਨਹੀਂ ਲੈ ਕੇ ਆਇਆ।
ਉਦਘਾਟਨ ਹੋ ਗਿਆ।
ਉਦਘਾਟਨ ਹੋ ਗਿਆ। ਉਦਘਾਟਨ ਤਾਂ ਐ ਹੋ ਗਿਆ ਨਾ ਜੀ, ਇਹ ਜਿਹੜੀਆਂ ਪਹਿਲਾਂ ਵਾਲੀਆਂ ਪੰਚਾਇਤਾਂ ਸੀਗੀਆਂ ਉਹਨਾਂ ਨੇ ਜਿਹੜਾ ਕੁਝ ਕਰਿਆ ਗਾ, ਉਹਨਾਂ ਨੂੰ ਫੇਲ ਫੇਲੀਅਰ ਦਿਖਾਉਣ ਦੇ ਮਾਰਿਆਂ ਨੇ ਇਹਨਾਂ ਨੇ ਆਪਦੀ ਸਿਆਸਤ ਖੇਡੀ ਆ। ਜਿਹੜੀਆਂ ਉਹ ਦੁਕਾਨਾਂ ਪਾਈਆਂ ਤਿੰਨ, ਉਹਦਾ ਪੈਸਾ ਮੰਨ ਲਓ ਇਸ ਕੰਮਾਂ ਵਾਸਤੇ ਲਾਇਆ ਸੀ ਵੀ ਸਕੂਲ ਦੇ ਵਿੱਚ ਜਿਹੜਾ ਕੋਈ ਸਿਸਟਮ ਮਾੜਾ ਮੋਟਾ ਕੋਈ ਲਾਈਟ ਬਿਜਲੀ ਦਾ ਜਾਂ ਕੋਈ ਪਾਣੀ ਦਾ ਪ੍ਰਬੰਧ ਆ ਵੀ ਉਹ ਖਰਾਬ ਹੁੰਦਾ ਵੀ ਮਾਸਟਰ ਆਪਦੇ ਆਪ ਲੋਡ ਕਰਾ ਲਿਆ ਕਰਨ। ਇਹਨਾਂ ਨੇ ਉਹ ਦੁਕਾਨਾਂ ਦਾ ਕਿਰਾਇਆ ਵੀ ਪੰਚਾਇਤ ਆਪ ਲੈਣ ਲੱਗ ਗਈ ਵੀ ਸਾਡੇ ਕੋਲੇ ਖਾਣ ਬਣ ਜੂ ਸਾਡਾ।
ਇੱਕ ਮਿੰਟ, ਦੁਕਾਨਾਂ ਦੀ ਗੱਲ ਬਾਈ ਤੁਹਾਨੂੰ ਦੱਸਦਾ ਮੈਂ।
ਜੇ ਉੱਥੇ ਹੁਣ ਮੰਨ ਲਓ ਵੀ ਸਕੂਲ ਦਾ ਉਹ ਪਾਣੀ ਵਾਲਾ ਜਿਹੜਾ ਇਹ ਕਹਿ ਰਿਹਾ ਕਿ ਬਈ ਵੀ ਮੋਟਰ ਖਰਾਬ ਆ, ਉਹਨੂੰ ਸਾਲ ਹੋ ਗਿਆ ਕਹੀ ਜਾਂਦੇ ਨੇ ਸਾਨੂੰ ਵੀ, ਅਸੀਂ ਫੰਡ ਵੀ ਇਕੱਠਾ ਕਰਨ ਨੂੰ ਤਿਆਰ ਸੀ ਵੀ ਚਲੋ ਬਈ ਯਾਰ ਮੋਟਰ ਲਵਾ ਦਿੰਦੇ ਆ, ਪਰ ਇਹ ਪੰਚਾਇਤਾਂ ਐਡੀਆਂ ਜੇ ਸਿੱਧਾ ਕੰਮ ਕਰਨ ਜਾਂਦੇ ਆ ਇਹ ਵਿੱਚ ਡਿੱਕਾ ਲਾ ਦਿੰਦੇ ਆ, ਕੋਈ ਵੀ ਸਹੀ ਕੰਮ ਨਹੀਂ ਕਰਨ ਦਿੰਦੇ ਪਿੰਡ 'ਚ, ਕਿਸੇ ਵੀ ਕੰਮ ਨੂੰ ਡਿੱਕਾ ਹੀ ਲਾਉਣਾ ਹੁੰਦਾ ਇਹਨਾਂ ਨੇ। ਸੱਪੜ ਦਾ ਸੱਪੜ ਦਾ ਬੁਰਾ ਹਾਲ ਕੀਤਾ ਪਿਆ ਇੱਥੇ। ਇੱਕ ਦੋ ਬੰਦੇ ਹੈਗੇ ਇੱਥੇ ਆਮ ਆਦਮੀ ਪਾਰਟੀ ਦਾ ਥੋੜ੍ਹੇ ਜ਼ਿਆਦਾ ਚਾਂਭਲੇ ਹੋਏ ਆ।
ਅੱਛਾ, ਵੈਸੇ ਆਪਾਂ ਗੱਲ ਕਰੀ ਜਿਵੇਂ ਕਹਿੰਦੇ ਸਿੱਖਿਆ ਕ੍ਰਾਂਤੀ ਆ ਗਈ ਹੈ, ਇਹ ਸਕੂਲ ਆ ਜਿਹੜਾ ਤੁਹਾਨੂੰ ਪਤਾ ਹੋਊ, ਇਹਦੇ ਵਿੱਚ ਟੀਚਰ ਪੂਰੇ ਆ?
ਨਹੀਂ, ਟੀਚਰ ਪੂਰੇ ਵੀ ਆ ਤੇ ਨਹੀਂ ਵੀ ਜੀ, ਕਿਉਂ ਦੋ ਜਿਹੜੇ ਹੈਗੇ ਆ, ਇੱਕ ਦੋ ਪੜ੍ਹਾਉਂਦੇ ਆ, ਇੱਕ ਦੋ ਤਾਂ ਪੜ੍ਹਾਉਂਦੇ ਨਹੀਂ ਵਿੱਚੋਂ, ਉਹ ਇਹਨਾਂ ਦੇ ਸਪੈਸ਼ਲ ਇਹਨਾਂ ਦੇ ਆ, ਪੱਖਪਾਤ ਵਾਲੇ ਬੰਦੇ ਹੀ ਆ।
ਟੀਚਰ ਹੈਗੇ, ਉਹ ਪੱਖਪਾਤ ਇਹਨਾਂ ਦਾ ਕਰ ਰਹੇ ਆ ਜੀ, ਪੱਖਪਾਤ ਇਹਨਾਂ ਦਾ ਕਰ ਰਿਹਾ ਸਰਕਾਰ ਦਾ,
ਉਹ ਇੱਕ ਹੈਗਾ ਮਾਸਟਰ ਪ੍ਰਿੰਸੀਪਲ ਇੱਥੋਂ ਦਾ ਜਿਹੜਾ ਬਲਦੇਵ ਸਿੰਘ, ਉਹ ਕਿਸੇ ਨੂੰ ਮੂੰਹ ਨਹੀਂ ਬੋਲਦਾ, ਇੱਕ ਉਹਦੇ ਨਾਲ ਹੋਰ ਆ ਬੰਦਾ, ਜੇ ਉਹਨੂੰ ਕੋਈ ਲਾਂਭਾ ਦੇਣਾ ਹੋਵੇ ਉਹ ਗੱਲ ਨਹੀਂ ਸੁਣਦੇ ਕਿਸੇ ਦੀ। ਇਹ ਤਾਂ ਇਹਨਾਂ ਦੀ ਸ਼ਾਇਦ ਇਹ ਆ ਸਾਰਾ ਸਿਸਟਮ ਉਹਨਾਂ ਦਾ, ਉਹ ਨਾ ਕਿਸੇ ਨਾਲ ਮੰਨ ਲਓ ਵੀ ਕਾਰਵਾਈ ਆ।
ਇਹਨਾਂ ਦੀ ਸ਼ਹਿ 'ਚ ਬੋਲਦੇ।
ਬਾਥਰੂਮ ਦੇਖੋ, ਬਾਥਰੂਮ ਗੰਦੇ ਹੋਏ ਪਏ ਆ, ਜੇ ਪਾਣੀ ਵਾਲਾ ਪੀਣ ਵਾਲਾ ਪ੍ਰਬੰਧ ਦੇਖੋ ਤੁਸੀਂ ਉੱਥੇ।
ਨਾ ਤਸਵੀਰ ਹੋਰ ਦਿਖਾ ਦਿੰਨੇ ਆ ਕਿ ਜਿਹੜੇ ਕਮਰਿਆਂ ਦਾ ਉਦਘਾਟਨ ਕੀਤਾ ਉਹਨਾਂ ਵਿੱਚ ਤਾਂ ਤਰੇੜਾਂ ਵੀ ਆਈਆਂ ਹੋਈਆਂ ਨੇ। ਲਗਭਗ ਕਹਿੰਦੇ ਆ ਕਿ ਜਿਵੇਂ ਪਿੰਡ ਦੇ ਕਹਿਣ ਮੁਤਾਬਕ ਤਿੰਨ ਚਾਰ ਸਾਲ ਪਹਿਲਾਂ ਦੇ ਕਮਰੇ ਬਣੇ ਆ, ਪਰ ਉਦਘਾਟਨ ਹੈ ਜਿਹੜਾ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਰਿਹਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਦੇ ਕਮਰੇ ਬਣੇ ਹੋਏ ਆ ਤੇ ਉਦਘਾਟਨ ਕਰ ਗਈ ਆਮ ਆਦਮੀ ਪਾਰਟੀ ਦੇ ਐਮਐਲਏ ਸਿੱਖਿਆ ਕ੍ਰਾਂਤੀ ਤਹਿਤ। ਅਜੇ ਉਦਘਾਟਨ ਸਿੱਖਿਆ ਕ੍ਰਾਂਤੀ ਤਹਿਤ ਆ ਤਾਂ ਉਹਦੇ ਵਿੱਚ ਲਿਖਿਆ ਗਿਆ ਕਿ ਆਧੁਨਿਕ ਕਮਰੇ ਦਿੱਤੇ ਗਏ, ਤਾਂ ਉਹ ਕਮਰੇ ਪਿੰਡ ਵਾਸੀ ਹਾਲੇ ਤੱਕ ਲੱਭ ਰਹੇ ਆਸੇ-ਪਾਸੇ ਕਿ ਉਹ ਕਮਰੇ ਹੈ ਕਿੱਥੇ ਨੇ। ਤਾਂ ਦੇਖ ਸਕਦੇ ਹੋ ਕਿ ਉੱਤੇ ਜਿਹੜਾ ਲੈਂਟਰ ਹੈ, ਲੈਂਟਰ ਦੇ ਵਿੱਚ ਤਰੇੜ ਵੀ ਆ ਚੁੱਕੀ ਹੈ। ਇਹਨਾਂ ਕਮਰਿਆਂ ਦਾ ਉਦਘਾਟਨ ਕਰ ਗਏ ਨੇ ਪਰਸੋਂ ਐਮਐਲਏ ਜਗਸੀਰ ਸਿੰਘ। ਤੇ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਚਾਰ ਦੀਵਾਰੀ ਨੂੰ ਵੀ ਕਾਫੀ ਸਮਾਂ ਹੋ ਗਿਆ। ਇਹਨਾਂ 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 ਤਰੇੜਾਂ ਵਾਲੇ ਕਮਰਿਆਂ ਦਾ ਉਦਘਾਟਨ ਕਰ ਗਏ ਨੇ ਐਮਐਲਏ ਪੁੱਚੋ। ਤਾਂ ਲਗਾਤਾਰ ਤੁਹਾਨੂੰ ਗੱਲਬਾਤ ਕੀਤੀ, ਜਿਹੜੇ ਹੋਰ ਨੇ ਸਬੂਤ ਨੇ ਉਹ ਵੀ ਵਿੱਚ ਚਲਾਵਾਂਗੇ, ਜਿਹੜਾ ਫੰਡ ਇਹਨਾਂ ਨੂੰ ਜਿੱਥੋਂ ਜਿੱਥੋਂ ਆਇਆ। ਤਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਸਿੱਖਿਆ ਕ੍ਰਾਂਤੀ ਤਹਿਤ ਉਦਘਾਟਨ ਤਾਂ ਕਰ ਗਏ, ਪਰ ਸਕੂਲ ਦੇ ਵਿੱਚ ਤਾਂ ਪੀਣ ਵਾਲਾ ਪਾਣੀ ਵੀ ਨਹੀਂ ਹੈ। ਜਿੰਨਾ ਖਰਚਾ ਉਦਘਾਟਨ ਵਾਲੇ ਦਿਨ ਕੀਤਾ ਗਿਆ, ਓਨੇ ਖਰਚੇ ਨਾਲ ਤਾਂ ਜਵਾਕਾਂ ਨੂੰ ਪਾਣੀ ਮਿਲ ਜਾਂਦਾ। ਜਿਹੜਾ ਆਰ ਓ ਸਿਸਟਮ ਇੱਥੇ ਖਰਾਬ ਪਿਆ, ਉਹ ਸਹੀ ਹੋ ਜਾਣਾ ਸੀਗਾ। ਤਾਂ ਆਮ ਤੌਰ ਤੇ ਹੁੰਦਾ ਕਿ ਸਰਕਾਰ ਕੋਈ ਚੀਜ਼ ਬਣਾਉਂਦੀ ਹੈ ਤਾਂ ਉਹਦਾ ਉਦਘਾਟਨ ਕਰਦੀ ਹੈ, ਪਰ ਇੱਥੇ ਹੋ ਰਿਹਾ ਕਿ ਉਦਘਾਟਨ ਤਾਂ ਕਰਨੀ ਹੈ, ਕੁਛ ਨਾ ਕੁਛ ਬਣਾ ਦਿਓ, ਪਰ ਇੱਥੇ ਹੋਰ ਉਲਟ ਹੋ ਗਿਆ ਕਿ ਕੁਝ ਬਣਾਇਆ ਹੈ ਨਹੀਂਗਾ, ਉਦਘਾਟਨ ਫੇਰ ਵੀ ਕਰ ਗਏ ਆ। ਤਾਂ ਹੁਣ ਬਾਈ ਇਹ ਹਾਂਜੀ
ਇਹ ਦੇਖੋ ਜੀ, ਇੱਧਰ ਆ ਕੇ ਮਾੜਾ ਜਿਹਾ ਸਫਾਈ ਦੇਖੋ, ਕਹਿੰਦੇ ਵੀ ਸਕੂਲ ਦੇ ਵਿੱਚ ਸਫਾਈ ਆ। ਜਿਹੜੀਆਂ ਇਹ ਦੁਕਾਨਾਂ ਪਾਈਆਂ ਸੀ ਇਸੇ ਕੰਮਾਂ ਵਾਸਤੇ ਪਾਈਆਂ ਸੀ ਵੀ ਕੋਈ ਬੱਚਾ ਮੰਨ ਲਓ ਵੀ ਸਫਾਈ ਵਾਲਾ ਰੱਖ ਸਕਣ ਤੇ ਉਹਨੂੰ ਪੈਸੇ ਦੇ ਸਕਣ। ਆਹ ਦੇਖੋ ਇੱਧਰ ਤੁਸੀਂ ਗੰਦ ਆਪ ਹੀ ਦੇਖ ਲਓ ਵੀ ਕਿੱਡਾ ਬੁਰਾ ਹਾਲ ਆ। ਕੋਈ ਜਾਨਵਰ ਬੱਚਿਆਂ ਦੇ ਲੜ ਗਿਆ ਕਿ ਫਿਰ ਕੌਣ ਜ਼ਿੰਮੇਦਾਰ ਆ?
ਜਿਹੜੀ ਬਾਈ ਜੀ ਜਿਹੜੀਆਂ ਦੁਕਾਨਾਂ ਕੱਢੀਆਂ, ਜਿਹੜੀ ਦੁਕਾਨਾਂ ਦੀ ਗੱਲ ਇਹ ਕਰ ਰਹੇ ਆ, ਅਸੀਂ ਦੁਕਾਨ ਬਣਾਈ ਸੀ ਪਹਿਲਾਂ ਇੱਕ, ਇੱਕ ਅਸੀਂ ਦੁਕਾਨ 'ਚ ਉੱਥੇ ਬੈਲਡ ਵਾਲਾ ਮੁੰਡਾ ਬਾਤਾ ਵੀ ਚੱਲ ਪਿੰਡ 'ਚ ਕੋਈ ਕੰਮ ਧੰਦਾ ਕਰਦੇ ਵੀ ਚੱਲ ਸੌਖਾ ਹੋ।
ਕਿਹੜੀ ਪੰਚਾਇਤ ਜ਼ਿੰਮੇਦਾਰ ਆ? ਕੌਣ ਜ਼ਿੰਮੇਦਾਰ?
ਉਸ ਤੋਂ ਬਾਅਦ ਸਾਨੂੰ ਸਕੂਲ ਵਾਲੇ ਕਹਿੰਦੇ ਯਾਰ ਵੀ ਐਂ ਕਰਕੇ, ਅਸੀਂ ਆਖਿਆ ਵੀ ਸਕੂਲ 'ਚ ਕੋਈ ਬੰਦਾ ਰੱਖੋ ਸਫਾਈ ਵਾਸਤੇ, ਵੀ ਸਫਾਈ ਸੇਵਕ ਰੱਖ ਲਓ ਤੁਸੀਂ ਵਧੀਆ। ਤੇ ਅਸੀਂ ਇਹਨੂੰ ਕੀ ਕਰਿਆ ਸੀ, ਮਤਾ ਪਾ ਕੇ ਦੇਤਾ ਮਾਸਟਰਾਂ ਨੂੰ ਵੀ ਭਾਈ ਇਹਦਾ ਅਸੀਂ ਕੁਛ ਨਹੀਂ ਲੈਣਾ, ਵੀ ਜਿਹੜਾ ਕੋਈ ਕਿਰਾਇਆ ਮੰਨ ਲਾ ਇਹ ਤੁਸੀਂ ਸਕੂਲ ਨੂੰ ਲੈ ਲਓ, ਕੋਈ ਇਹਦੇ ਵਿੱਚ ਬੰਦਾ ਰੱਖੋ। ਕਹਿੰਦੇ ਕੁਛ ਅਸੀਂ ਦਿੰਦੇ ਹਾਂ, ਕੁਛ ਤੁਸੀਂ ਦਿਓ, ਚੱਲ ਆਪਾਂ ਪੰਜ ਛੇ ਹਜ਼ਾਰ ਰੁਪਏ 'ਚ ਬੰਦਾ ਸਫਾਈ ਸੇਵਕ ਰੱਖ ਲੈਂਦੇ ਹਾਂ। ਇੱਥੋਂ ਰੱਖਿਆ ਵੀ। ਤੇ ਉਹ ਹੁਣ ਜਿਹੜੀ ਦੁਕਾਨਾਂ ਦੀ ਗੱਲ ਕਰਦੇ, ਪੰਚਾਇਤ ਦਾ ਕੋਈ ਰੋਲ ਨਹੀਂ ਉਹਦੇ 'ਚ। ਦੁਕਾਨਾਂ ਹਾਲਾਂਕਿ ਸਕੂਲ ਨੂੰ ਦਿੱਤੀਆਂ, ਮਤਾ ਵੀ ਸਾਡੇ ਕੋਲੇ ਹੈਗਾ, ਤੁਹਾਨੂੰ ਵੀ ਦੇਵਾਂਗੇ ਮਤਾ। ਤੇ ਦੁਕਾਨਾਂ ਦਾ ਇਹ ਮਤਲਬ ਸਕੂਲ ਨੂੰ ਦਿੱਤਾ ਵੀ ਤੁਸੀਂ ਆਮਦਨ ਇਹਦੀ ਇਹਦਾ ਹਜ਼ਾਰ ਹੋਵੇ, ਇਹਦਾ ਦੋ ਹਜ਼ਾਰ ਹੋਵੇ, ਜਿੰਨਾ ਵੀ ਹੋਇਆ ਤੁਸੀਂ ਇਹ ਸਕੂਲ ਨੂੰ ਦੇਣਾ, ਕਿਉਂਕਿ ਸਕੂਲ ਦੇ ਵਿੱਚ ਸਫਾਈ ਸੇਵਕ ਰੱਖਿਆ ਸੀ ਵੀ ਸਫਾਈ ਕਰੂਗਾ ਆਪਦਾ, ਬਾਕੀ ਸਕੂਲ ਦਾ ਸਿਸਟਮ ਚੱਲੀ ਜਾਊ, ਮਾਲੀ ਰੱਖੂਗਾ।
ਸਫਾਈ ਤੇ ਲਾਈ ਸੀ ਇੱਥੇ ਇਹਨਾਂ ਨੇ, ਨਰੇਗਾ ਵਾਲੇ ਬੰਦੇ ਵੀ ਲਾਏ ਸੀ ਤੇ ਆਹ ਦੇਖ ਲਓ ਜੀ ਸਫਾਈ ਕੰਮ ਹੋਇਆ।
ਤੇ ਇਹਦੇ
ਇੱਕ ਉਹ ਆਰਓ ਦਿਖਾਉਣੇ
ਸਕੂਲ ਦੀ ਜਗ੍ਹਾ ਦੇ ਵਿੱਚ ਹੀ ਪਾਈਆਂ ਹੋਈਆਂ ਜੀ ਇਹ।
ਹਾਂਜੀ,
ਬਾਕੀ ਇਹ ਸਕੂਲ ਦੀ ਜਗ੍ਹਾ ਦੇ ਵਿੱਚ ਹੀ ਦੁਕਾਨਾਂ ਅਸੀਂ ਪਾਈਆਂ ਉਦੋਂ ਤੇਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਇਹ ਪਾਈਆਂ ਹੋਈਆਂ ਤਿੰਨ ਦੁਕਾਨਾਂ।
ਠੀਕ ਹੈ।
ਸਕੂਲ ਨੂੰ ਹੀ ਅਸੀਂ ਜਿੰਨਾ ਤੱਕ ਸਾਡੀ ਪੰਚਾਇਤ ਰਹੀ, ਸਕੂਲ ਨੂੰ ਹੀ ਪੈਸੇ ਦਿੰਦੇ ਰਹੇ, ਉਹਦੇ 'ਚ ਕੋਈ ਪੰਚਾਇਤ ਨੇ ਅਸੀਂ ਪੈਸਾ ਨਹੀਂ ਲਿਆ।
ਅਸੀਂ ਪਹਿਲ ਬਾਈ ਜੀ ਸਕੂਲ ਨੂੰ ਦਿੱਤੀ ਆ, ਕਿਸੇ ਵੀ ਗੱਲ ਕੋਈ ਵੀ ਕੰਮ ਹੋਣਾ ਅਸੀਂ ਪਹਿਲ ਸਕੂਲ ਨੂੰ।
ਇਹ ਹੁਣ ਇਹ ਆਪ ਲੈ ਰਹੇ ਆ।
ਇਹ ਫਿਰ ਬਈ ਕੀ ਲੱਗਦਾ ਜਿਹੜੇ ਉਦਘਾਟਨ ਹੈ ਵੈਸੇ ਹੀ ਕਰ ਰਹੇ ਕਿ ਚਲੋ ਸਰਕਾਰ ਦੀ ਕ੍ਰਾਂਤੀ ਆਈ ਹੋਈ ਹੈ ਉਹਦੇ ਤਹਿਤ?
ਬਸ ਸਰਕਾਰ ਦੀ ਕ੍ਰਾਂਤੀ ਦੇ ਕਾਰਨ ਹੀ ਕਰ ਰਹੇ ਆ ਜੀ, ਹੋਰ ਕੀ ਜ਼ੋਰ ਆ ਬਸ ਦੱਬੇ ਆਉਂਦੇ ਆ। ਹੁਣ ਐਂ ਤਾਂ ਦੇਖੋ ਵੀ ਕੋਈ ਬਣਾਇਆ ਪੈਸਾ ਲਾਓ, ਉਦਘਾਟਨ ਕਰੋ। ਅਸੀਂ ਇਹਦੇ ਤੇ ਵਿਰੋਧ ਕਰਦੇ, ਮੈਂ ਹੈ ਨਹੀਂ ਸੀ ਇੱਥੇ, ਪਰ ਕਹਿਣ ਦਾ ਮਤਲਬ ਵੀ ਅਸੀਂ ਵਿਰੋਧ ਕਰਦੇ,
ਵਿਰੋਧ ਅਸੀਂ ਕਰਦੇ, ਪਹਿਲਾਂ ਸਾਨੂੰ ਪਤਾ ਨਹੀਂ ਸੀ, ਨਹੀਂ ਵਿਰੋਧ ਕਰਨਾ ਸੀ। ਜਿਵੇਂ ਹੁਣ ਕੱਲ ਵੀਡੀਓ ਦੇਖੀ ਅਸੀਂ, ਜਿਹੜਾ ਮਾਈ ਸਰਖਾਨੇ ਵਾਲਾ ਸੁਖਵੀਰ ਹੈ, ਉਹ ਪਿੰਡ 'ਚ ਕਿਸਾਨਾਂ ਨੇ ਘੇਰਿਆ ਤੇ ਗੱਡੀ ਛੱਡ ਕੇ ਭੱਜਿਆ। ਅਸੀਂ ਇਹਨੂੰ ਭਜਾਉਣਾ ਸੀ, ਪਰ ਜਦੋਂ ਪਹਿਲਾਂ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਇਹ ਗੱਲੇ ਸੀ ਵੀ ਸਾਡੇ ਤੇ ਇਸ਼ੂ ਐਂ ਬਣਾਉਣਗੇ, ਅਸੀਂ ਪਿੰਡ ਨੂੰ ਪੈਸਾ ਦਿੱਤਾ, ਇਹ ਰੋਕਦੇ ਆ।
ਇਹ ਰੋਕਦੇ ਆ।
ਹਾਂ,
ਅਸੀਂ ਕਿਹੜਾ ਪਿੰਡ 'ਚ ਧੰਨਵਾਦ ਤੁਹਾਡਾ ਬਹੁਤ ਬਹੁਤ, ਪੈਸਾ ਲਾਓ।
ਤੁਹਾਨੂੰ ਐ ਸੀ ਕੁਝ ਦੇਣ ਆਏ ਆ।
ਹਾਂ, ਅਸੀਂ ਤਾਂ ਨਹੀਂ ਬੋਲੇ ਜੀ ਵੀ ਕੁਛ ਦੇਣ ਆਏ ਆ, ਚਲੋ ਪਿੰਡ ਵਾਸਤੇ ਕੋਈ ਨਹੀਂ, ਵਧੀਆ ਕੰਮ ਹੈ। ਇਹ ਤਾਂ ਬਾਅਦ 'ਚ ਜਦੋਂ ਅਸੀਂ ਆ ਕੇ ਪੜ੍ਹਿਆ, ਫਿਰ ਅਸੀਂ ਤੁਹਾਨੂੰ ਤੁਹਾਡੇ ਤੇ ਕਰ ਜੇਗਾ ਵੀ ਮੁੱਖ ਮੰਤਰੀ ਸਿੱਕਰ ਤਾਂ ਆਵਾਜ਼ ਪਹੁੰਚਾਉਣੇ ਆ ਮੀਡੀਆ ਮਾ ਤੁਹਾਡੇ ਮਾਧਿਅਮ ਰਾਹੀਂ ਵੀ ਕੀ ਆ ਉਹਨਾਂ ਦਾ ਮਾੜਾ ਮੋਟਾ ਧਿਆਨ ਹੋ ਜੇ। ਫਿਰ ਇਹ ਕੀ ਕਰ ਰਹੇ ਆ ਵੀ ਅਸੀਂ ਦੇਸ਼ ਭਗਤੀ ਆ, ਭਗਤ ਸਿੰਘ ਦੀਆਂ ਸਹੁੰਆਂ ਖਾਧੀਆਂ, ਕੀ ਇਹ ਪਿੰਡ 'ਚ ਇੰਨੀ ਗੁੰਡਾਗਰਦੀ, ਇੰਨਾ ਕੁਝ ਹੋਈ ਜਾਂਦਾ, ਤੇ ਇਹ ਮੁੱਖ ਮੰਤਰੀ ਸਾਹਿਬ ਦਾ ਧਿਆਨ ਕਿੱਥੇ ਹੈ? ਝੂਠੇ ਪਰਚੇ ਪੰਜਾਬ 'ਚ ਨਜਾਇਜ਼ ਕੀ ਕੀ ਕੁਝ ਹੋ ਰਿਹਾ, ਨਸ਼ੇ ਤੇ ਕੀ ਨੱਥ ਪਾਈ। ਅੰਮ੍ਰਿਤਪਾਲ ਜੀ ਹੈ, ਉਹਨਾਂ ਤੇ ਦੇਸ਼ ਦਰੋਹੀ ਦਾ ਪਰਚਾ ਪਾ ਕੇ ਕੀ ਕਿੱਥੇ ਇਹਨਾਂ ਨੇ ਜੇਲ੍ਹ 'ਚ ਭੇਜਿਆ? ਜਿਹੜੇ ਇਹਨਾਂ ਦੇ ਆਪ ਦੇ ਗੁੰਡੇ ਆ, ਉਹ ਕੀ ਕਰ ਰਹੇ? ਉਹਨਾਂ ਤੇ ਦੇਸ਼ ਦਰੋਹੀ ਦਾ ਪਰਚਾ ਕਿਉਂ ਨਹੀਂ ਗੱਲਾਂ ਪਾ ਰਹੇ? ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਉਹਨਾਂ ਨੂੰ ਤੁਸੀਂ ਪਾਲਦੇ ਹੋ, ਉਹਨਾਂ ਤੇ ਦੇਸ਼ ਦਰੋਹੀ ਦਾ ਪਰਚਾ ਕਿਉਂ ਨਹੀਂ ਪਾ ਰਹੇ? ਲੋਕਾਂ ਨਾਲ ਨਜਾਇਜ਼ ਕੁੱਟ ਮਾਰਾ। ਸਾਡਾ ਇੱਕ ਨੇੜੇ ਪਿੰਡ ਦਾਨ ਸਿੰਘ ਵਾਲਾ, ਅੱਠ ਘਰ ਵਾਲੇ ਹੋਏ ਆ, ਤੁਹਾਨੂੰ ਪਤਾ ਵੀ ਹੈ ਕੀ ਕੁਛ ਹੋਇਆ। ਇਹ MLA ਦੀ ਸਹਾਇਤਾ ਤੇ ਹੋਇਆ, ਇਹਨਾਂ ਦੀ ਸਰਕਾਰ ਨੇ ਕਰਾਇਆ ਸਾਰਾ ਕੁਛ। ਗਰੀਬਾਂ ਦੇ ਘਰ ਸਾੜ ਕੇ ਸਵਾਹ ਕਰਤੇ। ਡੇਢ ਡੇਢ ਲੱਖ ਰੁਪਈਆ ਅਸੀਂ ਉੱਥੋਂ ਇਕੱਠੇ ਹੋ ਕੇ ਤੇ ਮੰਗ ਕਰੀ, ਧਰਨੇ ਲਾਏ, ਫਿਰ ਉਹ ਡੇਢ ਡੇਢ ਲੱਖ ਰੁਪਈਆ ਉਹਨਾਂ ਨੂੰ ਦਵਾਇਆ ਜੀ ਪਰਿਵਾਰਾਂ ਨੂੰ। ਫਿਰ ਆ ਇੱਧਰ ਚੰਦ ਭਾਨ ਕੀ ਕੁਛ ਹੋਇਆ ਜੀ। ਇਹ ਦਹਿਸ਼ਤ ਪਾਉਣਾ ਚਾਹੁੰਦੇ ਆ, ਪਰ ਅਸੀਂ ਇਹਨਾਂ ਤੋਂ ਡਰਨਾ ਨਹੀਂ ਜੀ, ਨਾ ਡਰੇ ਆ ਨਾ ਡਰਨਾ। ਪਰਚੇ ਪਵਾਉਣ ਸਾਡੇ ਤੇ, ਜੋ ਮਰਜ਼ੀ ਕਰਾ ਦੇਣ, ਅਸੀਂ ਆਪਦੀ ਜਿਹੜੀ ਆਵਾਜ਼ ਆ ਬੁਲੰਦ ਰੱਖਾਂਗੇ।
ਜੀ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ।